ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਹਨਾ ਸੋਫਿਆਂ ਦੀ ਸਫਾਈ ਕਰਾਉਣੀ ਆ ਆਪਾਂ ਨੇ, ਤੇ ਨਵੀਂ ਮਸ਼ੀਨ ਆਈ ਆ ਜਿਹੜੀ, ਉਹਦੇ ਨਾਲ ਸੋਫੇ ਸਾਰੇ ਸਾਫ਼ ਹੋ ਜਾਂਦੇ ਨੇ, ਗਰਦਾ ਗੱਪਾ ਸਾਰਾ ਨਿਕਲ ਜਾਂਦਾ। ਆਪਣੇ ਪਿੰਡ ਦੇ ਭਾਈ ਨੇ ਲਈ ਆ ਉਹ, ਤੇ ਉਹ ਮਸ਼ੀਨ ਕਿਸ ਤਰ੍ਹਾਂ ਸਾਫ਼ ਕਰਦੀ ਆ ਉਹ ਮੈਂ ਅੱਜ ਤੁਹਾਨੂੰ ਦਿਖਾਉਂਗੀ। ਆਪਾਂ ਆਪਣੇ ਜਿਹੜੇ ਸੋਫੇ ਨੇ ਹਨਾ, ਤੇ ਉਹਨਾਂ ਨੂੰ ਅੱਜ ਸਾਫ਼ ਕਰਾਵਾਂਗੇ। ਤੇ ਚਲੋ ਫਿਰ ਆਪਾਂ ਬਾਹਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਭਾਈ ਸੋਫਿਆਂ ਨੂੰ ਸਾਫ਼ ਕਰਦਾ।
ਆ ਫੋਨ ਉਸ ਭਾਈ ਦਾ ਹੈ ਵੇ।
ਉਹ ਜਸਨੀ, ਹਾਂ ਮੈਨੂੰ ਤਾਂ ਫੋਨ ਭੁੱਲ ਗਿਆ ਭਾਈ ਆਪਦਾ, ਆਊਗਾ ਦੁਬਾਰੋਂ।
ਮੈਂ ਤਾਂ ਉਧਰ ਗਿਆ ਫੋਨ ਉਹ ਕਿੱਥੇ ਰਹਿ ਗਿਆ ਯਾਰ? ਮੈਂ ਹੁਣ ਨਾ ਤੇਰਾ ਡੰਗਰਾਂ ਦਾ ਕਰਨਾ ਯਾਰ।
ਤੇ ਸੋਫੇ ਬਾਹਰ ਕੱਢੇ ਪਏ ਨੇ। ਇੱਕ ਆਹ ਸੋਫਾ ਤਾਂ ਕਰ ਗਿਆ ਸਾਫ਼ ਹਨਾ,
ਮੈਂ ਕਰਨਾ ਜੀ, ਬਹੁਤ ਗੰਦ ਪਾ ਗਿਆ ਸਭ।
ਗੰਦ ਤਾਂ ਪਊ ਹੁਣ ਨੌ ਸਾਲ ਹੋ ਗਏ।
ਨਾ ਕਹਿੰਦਾ ਹਜੇ ਤਾਂ ਲੋਕਾਂ ਦੇ ਬਹੁਤ ਜ਼ਿਆਦਾ ਹੁੰਦਾ ਭਾਬੀ, ਕਹਿੰਦੇ ਥੋੜਾ ਠੀਕ ਆ ਇਹ ਤਾਂ।
ਹਾਂ, ਵੀ ਬਹੁਤ ਖਰਾਬ ਆ ਗਿਆ ਸਭ।
ਕਹਿੰਦਾ ਤੁਹਾਡੇ ਠੀਕ ਨੇ, ਕਹਿੰਦੇ ਉਹ ਕਹਿੰਦੇ ਚਿੱਟੇ ਚਿੱਟੇ ਫੂਸੇ ਹੁੰਦੇ ਨੇ ਇੰਨੇ ਗੰਦੇ।
ਕੈਮੀਕਲ ਨਾਲ ਸਾਲੇ ਕਿੰਨਾ ਫਰਕ ਪੈ ਗਿਆ ਸੀ।
ਉਹ ਤਾਂ ਫਿਰ ਚਿੱਟੇ ਤਾਂ ਆਹ ਉਹੀ ਕਹਿੰਦੀ ਆ ਵੀ ਸਾਫ਼ ਹੋ ਗਏ ਪਹਿਲਾਂ।
ਕੈਮੀਕਲ ਲੈਣਾ ਖੇਤ ਇੱਥੇ ਖਿੱਚੂਗਾ ਧੁੱਪ ਲਾ ਕੇ ਕੱਲ ਹੋਰ ਨਹੀਂ ਕੋਣਗੇ।
ਹੂੰ, ਇਹ ਗਿੱਲੇ ਜਿਹੇ ਹੋ ਗਏ, ਮਤਲਬ ਧੋਈ ਗਏ ਇੱਕ ਤਰ੍ਹਾਂ ਘੱਟ ਪਾਣੀ ਨਾਲ, ਗਰਦਾ ਜਾਂ ਰੇਤਾ ਜਾਂ ਨਿਕਲ ਜਾਂਦਾ ਸਾਰਾ।
ਉਹ ਤੇਰੇ ਵੀ ਚਾਕੂ ਮਾਰ ਮਾਰ ਧੋਣ ਲੱਗ ਰਿਹਾ।
ਤੇ ਹੁਣ ਉਹ ਭਾਈ ਆਹ ਮਸ਼ੀਨ ਆ ਦੇਖੋ, ਇਹ ਸਾਰਾ ਗਰਦਾ ਗੱਪਾ ਜਿਹੜਾ ਵਿੱਚ ਖਿੱਚ ਲੈਂਦੀ ਆ ਇਹਦੇ।
ਕੀ ਕਰਨਾ ਮੋਢਾ ਲਾਇਆ ਕੀ ਕਰਨਾ ਮੋਢੇ ਨਾਲ ਕੀ ਕਰਨਾ ਕੀ ਕਰਨਾ ਕੀ ਕਰਨਾ
ਮੈਂ ਉਹਦੀ ਆਪ ਦੀ ਆ।
ਨਹੀਂ ਪੁੱਤ, ਉਹ ਭਾਈ ਦੀ ਆ ਇਹ।
ਨਾ ਭਾਈ
ਆ ਇਹਦੇ ਨਾਲ
ਆ ਗਿਆ ਬਾਈ। ਹੁਣ ਕੀ ਕਰ ਰਹੇ
ਆ ਪੈਪ ਜੇ ਨਾਲ ਸਾਰਾ ਸਾਫ਼ ਕਰਦਾ ਭਾਈ।
ਟੈਂਕੀ ਵੀ ਕਰਾਉਂਦੇ ਸਾਫ ਨਾਲੇ।
ਕਰੂਗਾ ਬਹੁਤੇ ਚੱਲਦੀ ਨਾਲੇ।
ਨਹੀਂ ਹੋ ਗਈ, ਹੋ ਗਈ ਤਾਂ ਸਾਫ ਤਾਂ ਨਾ।
ਨਾ ਚਲਾ, ਤੈਨੂੰ ਆਪ ਪਤਾ ਨਹੀਂ ਹੈਗਾ ਕਿਤੇ ਖਰਾਬ ਕਰਦੇ।
ਨਾ ਕੁਛ ਨਹੀਂ ਕਰਨਾ ਤੈਨੂੰ, ਕੁਛ ਨਹੀਂ ਹੁੰਦਾ ਨਾ ਭਾਈ ਸੁੱਟਣਾ ਦਾ ਬਾਈ ਖਰਾਬੋਂ
ਕਿੱਥੇ ਬਾਈ ਹੁਣ ਕਿੱਥੇ ਆ? ਹੈ ਵੀ ਲੈਣ ਗਏ ਕੁਛ ਕਰੇ।
ਫੇਰ ਵੀ
ਕਰਨੇ
ਕੁਛ ਲੈਣ ਗਿਆ ਘਰੇ। ਹੱਥ ਕਿਉਂ ਖਿੱਚਦਾ?
ਭਾਈ ਨੇ ਕਰਿਆ ਥੋੜਾ ਹੋਰ ਐਂ ਕਰਿਆ ਭਾਈ ਨੇ। ਨਾ ਪੁੱਤ ਐਂ ਨਹੀਂ ਨਾ ਪੁੱਤ
ਨਹੀਂ,
ਬੰਦ ਕਰ ਦੇ ਬੰਦ। ਉਹ ਤੂੰ ਘੱਟ ਕਿਹੜੀ ਸੂ, ਹਟ ਜਾ।
ਨਾ ਬੱਚੇ ਸਾਹਿਬ
ਮੈਂ ਤਾਂ ਬੰਦ ਹੀ ਕਰਦਾ।
ਬੰਦ ਹੀ ਕਰਦਾ ਨਾਲੇ ਹੋਰ।
ਬੰਦੇ ਆ ਇਹ।
ਜੀ ਚੱਲਦਾ।
ਹਾਂ, ਐ ਵੀ ਉਹ ਫੜ ਨਾ ਤੇਰੀ ਮੈਂ।
ਮੈਂ ਕਿਹਾ ਜੀ ਤੇ ਹੱਥ ਨਾਲ ਮੈਨੂੰ ਦੇ ਸਾਰੇ ਤਾਂ ਲੈ ਹੋ ਕਰ
ਹੋ ਗਏ।
ਨਾ
ਨਹੀਂ ਕਿਤੇ ਤੱਕ ਵੀ ਨਹੀਂ ਹੋਏਗਾ ਘਰੇ
ਹੈਂ?
ਹਲ ਤਾਂ
ਹੋਰ ਕਿਆ ਕੈਮੀਕਲ ਲੈਣ ਬਾਈ ਹੋਰ ਘਰੇ
ਕੀ?
ਅੱਜ ਕੁ ਲੈਣ ਗਿਆ।
ਸਮਾਨ ਲੈਣ ਗਿਆ ਘਰੇ,
ਇੱਕ ਵੀ ਨਹੀਂ ਹੋਇਆ ਸਮਾਨ ਤਾਂ ਹੋ ਗਏ ਸਾਰੇ। ਕਾਲੇ ਕਾਲੇ ਜਿਹੇ ਚਮਕ ਰਹੇ ਨੇ।
ਟਾਈਮ ਲੱਗਦਾ। ਪਹਿਲਾਂ ਉਹਨੇ ਸਾਰਾ ਐ ਗਰਦਾ ਗੱਪਾ ਜਿਹਾ ਕੱਢਿਆ ਨਾ।
ਹੋਰ ਨਹੀਂ ਤਾਂ ਮੈਂ ਪਿੱਛੋਂ ਚਿੱਟੇ ਚਿੱਟੇ ਹੋ ਰਹੇ ਤੇ ਗਰੇ ਗਰੇ ਜਿਹੇ ਦਿਖਣ ਲੱਗ ਗਏ।
ਲੈ ਕੰਮ ਕੰਮ ਹੁਣ ਤਾਂ
ਕਹਿੰਦਾ ਉਹ ਬਹੁਤ ਠੀਕ ਨੇ ਤੁਹਾਡੇ ਕਹਿੰਦਾ ਲੋਕਾਂ ਦੇ ਬਹੁਤ ਵਧੀਆ ਗੰਦੇ ਨੇ ਕਹਿੰਦਾ
ਹੂੰ,
ਲੈ ਸਾਡੇ ਠੀਕ ਨੇ ਕਰ।
ਆਏ ਉਹਦੇ ਹੈ।
ਚੱਲ ਫੇਰ ਵੀ ਆਪਾਂ ਤਾਂ ਸਾਫ਼ ਕਰਦੇ ਰਹਿੰਦੇ ਹਾਂ, ਬਾਹਰ ਕੱਢ ਕੇ ਕਵਰ ਚਾੜ ਕੇ ਰੱਖਦੇ ਹਾਂ ਆਪਾਂ, ਦੂਜੇ ਵੀ ਮੋਟੇ।
ਕਹਿੰਦਾ ਵੀ ਲੋਕਾਂ ਦੇ ਬਹੁਤ ਰੰਗ ਵੀ ਠੀਕ ਹੈ ਕਹਿੰਦਾ, ਲੋਕਾਂ ਚਿੱਟੇ ਰੰਗ ਹੁੰਦੇ, ਚਿੱਟੇ ਵਾਲੇ ਖਰਾਬ ਹੋ ਜਾਂਦੇ ਕਹਿੰਦਾ, ਇੰਨੇ ਗੰਦੇ ਪਏ ਨੇ ਚਿੱਟੇ ਨਾਲ।
ਪਰ
ਹੁਣ ਤਾਂ
ਸੰਦੀਪ, ਲੋਕ ਬਹਿੰਦੇ ਵੀ ਘੱਟ ਨੇ ਸੋਫੇ ਕਮਰੇ 'ਚ, ਕਿੱਥੇ ਬਹਿੰਦਾ ਅਗਲਾ, ਮਾੜਾ ਮੋਟਾ ਆਇਆ ਗਿਆ ਬਹਿੰਦਾ।
ਛੋਡੇ ਕਹਿੰਦਾ ਬਹੁਤ ਠੀਕ ਨੇ ਭਾਬੀ, ਐ ਕਰੇ ਤੇ ਉਹ ਕਹਿੰਦਾ ਠੀਕ ਨੇ, ਕਹਿੰਦੀ ਬੈਠੇ ਵੀ ਘੱਟ ਨੇ।
ਆਪਣੇ ਬਾਈ ਉਹ ਕਵਰਾਂ ਕਰਕੇ ਬਚ ਰਹੇ ਨੇ।
ਆਪਣੇ ਜਿਸ ਹਿਸਾਬ ਨਾਲ ਬੈ- ਆਪਣੇ ਜਿੰਨਾ ਤਾਂ ਹੋਣਾ ਨਹੀਂ ਕਿਸੇ ਦੇ ਜਿੰਨਾ ਆਪਣੇ ਹੁੰਦਾ।
ਕਹਿੰਦਾ ਹੁਣ ਤਾਂ ਬਹੁਤ ਵਧੀਆ ਪਏ
ਹੂੰ,
ਆਪਣੇ ਤਾਂ ਕੁੜੀਆਂ ਕਿੰਨਾ ਗਾਹ ਪਾਉਂਦੀਆਂ ਨੇ ਵੀਡੀਓ ਵਾਲੀਆਂ।
ਨੇ ਨਾ ਰੰਗ ਵਧੀਆ ਕਹਿੰਦਾ ਨਾ ਇਹਦਾ, ਹੁਣ ਤਾਂ ਬਹੁਤ ਵਧੀਆ ਪਏ ਨੇ ਕਹਿੰਦਾ। ਕਹਿੰਦਾ ਲੋਕਾਂ ਤਾਂ ਕਹਿੰਦਾ ਚਿੱਟੇ ਜਿਹੇ ਰੰਗਾਂ 'ਚ ਕਹਿੰਦਾ ਬਹੁਤ ਗੰਦੇ ਹੁੰਦੇ ਨੇ।
ਆਹ ਚਿੱਟੇ ਫਿੱਕੇ ਕਲਰ ਹੁੰਦੇ ਨੇ ਜਿਹੜੇ, ਉਹ ਜ਼ਿਆਦਾ ਖਰਾਬ ਹੁੰਦੇ ਨੇ।
ਕਹਿੰਦਾ ਮੈਂ ਕਰਕੇ ਆਉਂਦਾ ਰਹਿਣਾ ਕਹਿੰਦਾ ਬਹੁਤ ਗੰਦੇ ਹੁੰਦੇ
ਇਹ ਕਾਲਿਆਂ ਜਿਹਾਂ ਚ ਪਤਾ ਨੀ ਲੱਗਦਾ ਹੈਗੇ ਤਾਂ ਕਹਿੰਦੇ ਭਾਈ ਇਹ ਵੀ ਖਰਾਬ ਨੇ, ਗੱਲ ਕਰ ਰੰਗ ਕਰਕੇ ਕਹਿੰਦੇ ਤੈਨੂੰ ਥੋੜਾ ਜਿਹਾ ਘੱਟੇ
ਮੈਂ ਕਹਿੰਦਾ ਰੰਗ ਕਾਲੇ ਰੰਗ ਰੰਗਾਂ ਲੱਗ ਰਿਹਾ, ਰੰਗ ਵਧੀਆ ਇਹਨਾਂ ਦਾ।
ਕੁਛ ਕਦੇ ਅਸੀਂ ਝਾੜ ਝੂੜਦੇ ਵੀ ਰਹਿੰਦੇ
ਦੀਂਦਾ ਕਰਦਾ ਗੱਪਾ।
ਰੰਗ ਬਹੁਤ ਮੈਂ ਫਿਰ ਸਾਡਾ ਬਾਈ ਬਹੁਤ ਖੱਪਤ ਰਹਿੰਦੀ ਆ ਅੰਦਰ, ਮਹਾ ਕੁੜੀਆਂ ਬਹਿੰਦੀਆਂ ਨੇ ਵੀਡੀਓ ਕਰਦੇ ਜਦੋਂ।
ਨਾਲੇ ਤਾਂ ਟੈਂਕੀ ਸਾਫ਼ ਹੋ ਜੂਗੀ ਅੱਜ, ਇਹਦੇ ਨਾਲ ਸਾਰਾ ਰੇਤਾ ਖਿੱਚ ਲੈਂਦੀ ਆ ਇਹ ਕਹਿੰਦੇ।
ਟੈਂਕੀ ਕਹਿੰਦਾ ਜੇ ਤਾਂ ਆਹ ਚੀਜ਼ ਉਹਦੀ ਤੜਕੀ ਸੁਨੇਹਾ ਕੱਢ ਕੇ ਜਾਊਗਾ ਟੈਂਕੀ ਦਾ ਫਿਰ। ਜੇ ਇਹ ਚਲਾ ਕਰਤਾ ਕਹਿੰਦਾ ਉਹਨੂੰ ਲੱਗਦਾ ਹੁਣ ਟਾਈਮ ਲੱਗਦਾ ਇਹਦੇ ਇਹਨਾਂ ਤੇ।
ਚੱਲ ਦੇਖਦੇ ਆ। ਹੂੰ, ਬਹਿ ਗਏ ਜੱਚ ਕੇ ਲੱਗ ਗਿਆ ਆਪਦੇ ਕੰਮ ਦੋਏ ਭੈਣ ਭਾਈ।
ਚਿਪਕੀ ਬੈਠੀ ਹੁੰਦੀ
ਹੈਂ, ਸਭ ਲੱਤਾਂ ਠੀਕ ਕਰੋ।
ਕੱਢ ਲੈ ਭਾਈ, ਤਾਂ ਕੱਢ ਬਾਈ।
ਲੈ ਫੋਨ ਦੇ।
ਲਓ ਫੜੋ।
ਦੇਖੋ ਮੈਂ ਕਿੰਨੀ ਪਤਲੀ ਆ,
ਆਹੋ, ਪਤਾ ਹੀ ਹੈ ਕਿੰਨੀ ਪਤਲੀ ਆ।
ਕਿੰਨੀ। ਆ ਦੇਖੋ, ਇੰਨੀ ਕੁ ਸਪੇਸ ਆ, ਕੋਈ ਵੀ ਨਹੀਂ ਜਾ ਸਕਦਾ ਮੋਟਾ ਬੰਦਾ, ਮੈਂ ਨਹੀਂ ਕਰਦੀ।
ਤੇ ਪਤਲੀ ਹੂੰ ਅੱਜ ਕਹੇ ਮੈਂ ਠੀਕ ਹੈ। ਕਦੇ ਮੈਂ ਤਾਂ ਪਤਲੀ ਆ ਜਮੀ ਅੱਜ ਕਦੇ।
ਓਕੇ, ਚਲੋ ਜੀ, ਹੁਣ ਜਦੋਂ ਭਾਈ ਆ ਗਿਆ ਆਪਾਂ ਫੇਰ ਬਲੌਗ ਬਣਾਵਾਂਗੇ ਵੀ ਕਿਸ ਤਰ੍ਹਾਂ ਸਾਫ ਸਫਾਈ ਹੁੰਦੀ ਹੈ ਇਹਨਾਂ ਦੀ, ਹੈ ਨਾ। ਜੇ ਕਿਸੇ ਨੇ ਕਰਾਉਣਾ ਹੋਇਆ ਤਾਂ ਆਪਾਂ ਉਹਨਾਂ ਦਾ ਨੰਬਰ ਵਿੱਚ ਮੈਂਸ਼ਨ ਕਰਾਂਗੇ ਵੀਡੀਓ ਦੇ। ਸੰਗਰੂਰ ਭਾਈ ਰਹਿੰਦਾ ਆਪ।
ਆਪਣੇ ਪਿੰਡ ਦਾ ਭਾਈ ਆ, ਦੁਕਾਨ ਕਰੀ ਆਏ ਸੰਗਰੂਰ।
ਹਾਂ,
ਉਰੀ ਆਉਂਦਾ, ਪਿੰਡ ਆਉਂਦਾ ਰਾਤ ਦਾ ਪਿੰਡ ਸੰਗਰੂਰ ਤੋਂ ਸਵੇਰੇ ਵਗ ਜਾਂਦਾ।
ਸ਼ਾਮ ਨੂੰ ਪਿੰਡ ਆ ਜਾਂਦਾ, ਸਵੇਰੇ ਵਗ ਜਾਂਦਾ, ਪਰਦੇ ਵਗੈਰਾ ਡਾਇਰੈਕਟ ਕਲੀਨ ਕਰਾਦਾ।
ਪ੍ਰੈਸਾਂ ਵੀ ਕਰਦਾ ਕੱਪੜਿਆਂ ਦੇ, ਬਹੁਤ ਹੀ ਪ੍ਰੈਸਾਂ ਕਰ, ਜਿਹੜੇ ਮਰਜ਼ੀ ਕੋਟਾਂ ਦੇ ਕਰਾਓ,
ਕਲੀਨ ਕਰਾਉਣੀ ਯਾਰ, ਗਰਮ ਸੂਟ ਸ਼ਾਲ ਜੋ ਵੀ ਕਰਕੇ ਕਹਿੰਦਾ
ਹੂੰ,
ਮੰਮਾ, ਇੱਥੇ
ਕੋਟ
ਕੋਟ ਪੈਂਟ
ਹਰਸਿੱਦਤ ਦਾ ਜਿਹੜਾ ਹੈ ਨਾ ਡੈਡੀ,
ਧਵਾਓ, ਡਾਇਰੈਕਟ ਕਲੀਨ ਕਰਾਓ ਕੋਟਾਂ ਦੇ।
ਸੋਨੂੰ ਉਹਨਾਂ ਦਾ ਐਡਰੈਸ ਤੇ ਉਹਨਾਂ ਦਾ ਫੋਨ ਨੰਬਰ ਅਸੀਂ ਮੈਂਸ਼ਨ ਕਰ ਦਾਂਗੇ।
ਇੱਥੇ ਲਿਖਣਾ ਇਹਦਾ ਨੰਬਰ
ਸੰਗਰੂਰ ਦੇ ਨੇੜੇ ਤੇੜੇ ਵਾਲੇ ਸਾਰੇ ਭਾਈ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ, ਹੈ ਨਾ।
ਇਹਦਾ ਨੰਬਰ ਆ ਦੇਖ ਅੰਦਰ
ਬਹੁਤ ਵਧੀਆ ਕੰਮ ਆ, ਸਾਡੇ ਦਾ ਪਿੰਡ ਦੇ ਸਾਰੇ ਲੋਕ ਹੀ ਕਰਵਾਉਂਦੇ ਨੇ ਜ਼ਿਆਦਾਤਰ।
ਸਿੱਦਕ ਦਾ ਨਾਮ
ਚਲੋ ਜੀ, ਜਦੋਂ ਭਾਈ ਆ ਗਿਆ ਆਪਾਂ ਫੇਰ ਮਿਲਾਂਗੇ।
ਆ ਉਰੇ।
ਮਿਕਸ।
ਦੇਖੋ ਭਾਈ, ਮੁੰਡਾ ਮਿਹਨਤ ਬਹੁਤ ਕਰ ਰਿਹਾ ਭਾਈ। ਭਾਈ ਮਿਹਨਤ ਦੀ ਮੁੱਲ ਆ ਸਾਰਾ। ਜੇ ਮਿਹਨਤ ਕਰਾਂਗੇ ਫਿਰ ਆਪਾਂ ਨੂੰ ਕੁਝ ਬਣੂਗਾ। ਆ ਦੇਖੋ ਜੀ, ਐ ਸਫਾਈ ਕਰਦਾ ਭਾਈ ਸੋਫਿਆਂ ਦੀ। ਨੰਬਰ ਕਿੰਨਾ ਵਿੱਕੀ? ਨੰਬਰ ਬੋਲੀ ਆਪਣਾ।
ਅਠਾਨਵੇਂ ਸੱਤ ਸੌ ਸੱਠ ਇੱਕੀ ਛੇ ਸੌ ਬਵੰਜਾ,
ਅਠਾਨਵੇਂ ਸੱਤ ਸੌ ਸੱਠ
ਅਠਾਨਵੇਂ ਸੱਤ ਸੌ ਸੱਠ ਇੱਕੀ ਛੇ ਬਵੰਜਾ।
ਇੱਕੀ ਛੇ ਬਵੰਜਾ। ਭਾਈ ਜੇ ਕਿਸੇ ਨੇ ਪ੍ਰੈਸ ਕਰਾਉਣੀ ਕੱਪੜਿਆਂ ਤੇ, ਡਰਾਈ ਕਲੀਨ ਕਰਾਉਣੀ ਆ, ਕੋਟਾਂ ਪੈਂਟਾਂ ਨੂੰ, ਗਾਂ ਸਿਆਲ ਗਰਮੀ ਸਿਆਲ ਰਹਿਣਾ ਹੁਣ,
ਡਰੈਗਲਿੰਗ ਪਰਦਿਆਂ ਦੇ ਪਰਦੇ ਡਰੈਗਲਿੰਗ ਕਰਾਉਣੇ ਨੇ।
ਪਰਦੇ ਕਰਾਉਣੇ ਨੇ, ਕੁਛ ਵੀ ਕਰਾਉਣਾ, ਬਾਈ ਨੂੰ ਨੰਬਰ 'ਤੇ ਸੰਪਰਕ ਕਰੋ। ਤੇ ਆਪਣੇ ਇਹ ਦਰਬੇਰੀ ਜੀ ਦਾ ਨਾ ਲਵੇ ਲਾਉਣੇ ਘਰੀ ਕਰਕੇ ਹੈਂ।
ਸਭ ਘਰੇ ਵੀਰੇ, ਘਰੇ ਕਰਕੇ ਆਵਾਂਗੇ, ਹੋਮ ਡਿਲੀਵਰੀ ਫ੍ਰੀ ਆ।
ਹਾਂ ਜੀ, ਘਰੇ ਭਾਈ ਸਮਾਨ ਲੈ ਜੂ, ਗੱਡੀ ਇਹ ਰੱਖੀ ਹੈ ਭਾਈ ਕੋਲ ਖੜੀ ਹੈ ਬਾਹਰ ਦੇਖੋ।
ਕੱਲੇ ਸੋਫੀ ਘਰੇ ਕਰਕੇ ਆਵਾਂਗੇ ਅਗਲੇ ਦੇ।
ਹਾਂ, ਸੋਫੇ ਘਰੇ ਕਰਕੇ, ਬਾਕੀ ਦਾ ਸਮਾਨ ਆਪਦੇ ਕੋਲ ਆ ਕੇ ਕਰਦੇ ਨੇ ਇਹ। ਜੇ ਕਿਸੇ ਨੇ ਪਰਦੇ ਕਰਾਉਣੇ, ਗੁਰੂ ਘਰਾਂ ਦੇ ਪਰਦੇ ਹੋ ਗਏ ਜਿਵੇਂ, ਹਨਾ।
ਘਰਾਂ ਦੇ ਪਰਦੇ ਹੋ ਗਏ।
ਹਾਂ, ਘਰਾਂ ਦੇ ਹੋ ਗਏ ਆਪਣੇ ਜਿਹਨੇ ਵੀ ਜੋ ਵੀ ਸਮਾਨ ਹੋ ਗਿਆ, ਕੋਈ ਪ੍ਰੈਸ ਤੋਂ ਕਰਾਉਣੀ ਆ, ਕੱਪੜੇ ਡਰਾਈ ਕਲੀਨ ਕਰਾਉਣੇ, ਕੋਟ ਪੈਂਟਾਂ, ਬਾਈ ਨੂੰ ਮਿਲੋ ਭਾਈ ਜ਼ਰੂਰ। ਨੰਬਰ ਅਸੀਂ ਪਾ ਦਾਂਗੇ ਉੱਪਰ। ਆ ਦੇਖੋ, ਆਹ ਮਸ਼ੀਨ ਨਾਲ ਭਾਈ ਕਰਦਾ ਬਾਈ ਦੇ ਸਫਾਈ ਸਾਰੀ। ਸੋਫਿਆਂ ਦੀ ਸਫਾਈ ਕਰਾਉਣੀ ਆ, ਜਿਵੇਂ ਕਿ ਲਿਬੜੇ ਪਏ ਦੇ ਆਪਣੇ ਬਹੁਤ ਸੋਫੇ ਇਹ। ਆ ਕੈਮੀਕਲ ਲਾ ਕੇ ਆ ਮਸ਼ੀਨ ਨਾਲ ਖਿੱਚਦਾ ਦੇਖੋ। ਆਹ ਦੇਖੋ ਜੀ, ਆਪਣੇ ਪਿੰਡ ਦਾ ਭਾਈ ਬਾਈ ਆ ਇਹ, ਟੈਂਕੀ ਵੀ ਸਾਫ਼ ਕਰਦਾ ਪਾਣੀ ਦੇ, ਆਪਣਾ ਟੈਂਕੀ ਸਾਫ਼ ਕਰਾਉਣੇ ਪਾਣੀ ਵਾਲੇ।
ਯਾਰ ਮੰਮਾ ਨਹੀਂ ਕਰਨਾ ਹੁੰਦਾ।
ਸਰ ਫੋਨ ਫੋੜੋ ਸਰ ਫੋਨ ਫੋੜੋ ਸਰ ਫੋਨ।
ਹਾਂਜੀ, ਫੜਾ ਫੋਨ ਓਏ, ਫੜਾ ਫੋਨ।
ਮੈਂ ਕਿਹੜਾ ਦੇਖ ਰਿਹਾ, ਮੈंने ਤਾਂ ਇਹਨੂੰ ਹੀ ਓਪਨ ਕਰ ਰੱਖਿਆ।
ਫੜਾ ਦੇ ਫਿਰ, ਕੋਈ ਕਰਕੇ ਜੇ ਫੜਾ ਦੇ ਸਾਹਿਬ।
ਮੈंने ਕਿਹਾ ਵੀ ਫੋਨ ਕਿਉਂ ਦੇਖ ਰਿਹਾ, ਕਹਿੰਦਾ ਬਾਬਾ ਜੀ ਮੈਂ ਕਿਹੜਾ ਦੇਖ ਰਿਹਾ ਆ ਤਾਂ ਹੋ ਰਿਹਾ।
ਗੱਲ ਨਹੀਂ ਮੰਨਣੀ ਹੁੰਦੀ ਬਸ, ਜਿਹੜੀ ਗੱਲ ਆ।
ਵੀ ਫਿਰ ਟਾਈਮ ਪਾਸ ਕਿਵੇਂ ਕਰਾਂ?
ਹਾਂ, ਗੱਲ ਨਹੀਂ ਮੰਨਣੀ ਹੁੰਦੀ ਉਹਨੇ।
ਟਾਈਮ ਪਾਸ ਕਰਨਾ ਟਾਈਮ।
ਗਰਮੀ ਲੱਗ ਰਹੀ ਆ, ਗਰਮੀ ਹੋ ਰਹੀ ਆ ਬਹੁਤ।
ਮੈਂ ਤਾਂ ਗੇਮ ਖੇਡ ਕੇ ਟਾਈਮ ਪਾਸ ਕਰ।
ਭਾਈ ਨੇ ਪੱਖਾ, ਗਰਮੀ ਹੋ ਰਹੀ ਆ ਭਾਈ।
ਠੀਕ ਹੈ, ਕਰ ਲਾ ਮਾੜਾ।
ਚੱਲ ਲੱਗ ਜਾ।
ਠੀਕ ਆ daddy, okay, bye bye, tata, good bye ਗਿਆ।
ਬਾਕੀ ਆਪਾਂ ਭਾਈ ਤੁਹਾਨੂੰ ਦਿਖਾਵਾਂਗੇ ਸੋਫੇ ਤਿਆਰ ਹੋ ਗਏ ਆਪਣੇ, ਫੇਰ ਦਿਖਾਵਾਂਗੇ ਤੁਹਾਨੂੰ।
ਲਓ ਜੀ, ਹੁਣ ਭਾਈ ਲੱਗ ਰਿਹਾ ਇਹਨਾਂ ਨੂੰ ਸਰਫ ਜੀ ਵਾਲਾ ਕੈਮੀਕਲ ਇੱਕ, ਜਿਵੇਂ ਸਰਫ ਹੁੰਦੀ ਹੈ, ਸ਼ੈਂਪੂ ਲਾ ਲਓ, ਉਵੇਂ ਉਹਦੇ ਨਾਲ ਸਾਫ਼ ਕਰਨ। ਪਹਿਲਾਂ ਮਸ਼ੀਨ ਨਾਲ ਗਰਦਾ ਕੱਢਿਆ ਤੇ ਹੁਣ ਉਹ ਸਰਫ ਜੀ ਲਾ ਕੇ ਸੋਫੇ ਸਾਫ਼ ਕਰ ਰਿਹਾ। ਫਿਰ ਅੱਗੇ ਅੱਗੇ ਹੋਰ ਕੀ ਸਮਾਨ ਵਰਤਦੇ ਨੇ, ਉਹ ਆਪਾਂ ਤੁਹਾਨੂੰ ਦਿਖਾਈ ਜਾਵਾਂਗੇ ਨਾਲ ਦੀ ਨਾਲ, ਹਨਾ। ਉਹਦੇ ਨਾਲ ਝੱਗ ਜਿਹੀ ਉੱਠਦੀ ਆ, ਸਾਰਾ ਬਰੱਸ਼ ਫੇਰਦੇ ਨੇ, ਉਹਦੇ ਨਾਲ ਸਾਫ਼ ਹੁੰਦਾ ਸਾਰਾ।
ਦੋ ਹੂੰ ਮਾਤਾ ਮਨਾ ਕਰੋ।
ਬਾਪੂ ਜੀ ਨੂੰ ਏਸੀ ਨਾਲ ਲੱਗ ਗਈ ਠੰਡ ਲੱਗਣ, ਹੁਣ ਏਸੀ ਬੰਦ ਕਰਾਤਾ, ਪੱਖਾ ਚਲਵਾ ਲਿਆ, ਕਹਿੰਦੇ ਪਾਲਾ ਚੜਦਾ।
ਆ ਕੀ ਹੁੰਦਾ ਇਹ? ਕੀ ਗੱਲ ਹੋ ਗਈ? ਠੰਡ ਚੜ ਗਈ, ਠੰਡ ਚੜ ਗਈ।
ਹੁਣ ਭਾਈ ਲੱਗ ਰਿਹਾ ਇਹਨਾਂ ਨੂੰ ਸੁਕਾਉਣ। ਪਹਿਲਾਂ ਸਾਰੇ ਬਰੱਸ਼ ਨਾਲ, ਸਰਫ ਨਾਲ ਧੋਏ ਨੇ,
ਲੱਗ ਰਿਹਾ ਆਪਣੇ ਤਾਂ ਥੋੜੇ ਰਹਿ ਗਿਆ ਹੈ। ਹਾਂ ਹਾਂ।
ਹੁਣ ਸਾਰਾ ਪਾਣੀ ਜਿਹਾ ਸੁੱਕਤਾ ਕਰ ਦੂਗਾ ਇਹਨਾਂ ਨਾਲ, ਨਾਲੇ ਜਿਹੜਾ ਗਿੱਲੇ ਦੇ ਵਿੱਚ ਗਰਦਾ ਗੱਪਾ, ਰੇਤਾ ਰੂਤਾ ਸਾਰਾ ਹਨਾ, ਉਹ ਨਿਕਲ ਆਊਗਾ। ਸਾਰਾ ਸਾਫ਼ ਹੋ ਗਿਆ। ਦੋ ਘੰਟੇ ਹੋ ਗਏ ਵਿਚਾਰੇ ਭਾਈ ਨੂੰ ਲੱਗੇ ਨੂੰ, ਟਾਈਮ ਬਹੁਤ ਲੱਗ ਜਾਂਦਾ ਸਾਫ਼ ਸਫਾਈ ਕਰਦੇ ਹੋਏ। ਸੋਫੇ ਦੇਖੋ ਕਿੰਨੇ ਚਮਕਣ ਲੱਗ ਗਏ, ਐਂ ਲੱਗਦਾ ਜਿਵੇਂ ਨਵੇਂ ਹੋ ਗਏ ਹੋਣ। ਸਾਰਾ ਗਰਦਾ ਗੱਪਾ ਨਿਕਲ ਗਿਆ ਇਹਨਾਂ ਵਿੱਚੋਂ। ਮਿਹਨਤ ਬਹੁਤ ਆ।
ਆ ਡੈਡੀ ਦੇ ਦੁੱਧ ਧੋਣੇ ਪਏ ਨੇ।
ਉਹ ਪਲੇਟ ਜੀ ਦੇ ਦਿੰਨੀ ਆ।
ਆ ਮੈਂ ਮੱਝ ਦੀ ਦੁੱਧ ਉਹ ਵੀ ਅੰਦਰ ਬੈਠੇ ਨੇ।
ਕਿਨਾਰੇ ਤੇ ਕਰਕੇ ਧਰਦਾ।
ਹਾਂ,
ਥਾਪੀ ਮਾਰੀ ਕੋ ਥਾਪੀ ਆ ਕਬੱਡੀ ਦੇ ਵਾਂਗੂ ਐ।
ਤੇਜ਼ਾਬ ਦਾ ਕੈਪਸੂਲ ਤਾਂ ਨੀ ਲੈਣਾ ਹੈ?
ਬਸ ਕਰ, ਬਸ ਕਰ, ਹੁਣ ਮਰਦ ਨੇ ਥਾਪੀਆਂ ਪਾਉਣਾ ਬਸ।
ਤੇਜ਼ਾਬ ਦਾ ਕੈਪਸੂਲ ਲੈਣਾ।
ਹੈਂ?
ਹੱਥ ਮੈਂ ਹੁਣ ਤੇਰੇ ਪੱਟ ਤੇ ਮੋਰਨੀ ਵੀ ਆ ਹੈ।
ਤੇਜ਼ਾਬ ਦਾ ਕੈਪਸੂਲ ਲੈਣਾ ਬਾਪੂ ਜੀ?
ਨਾ, ਹੱਥ ਤੇ ਹੈ, ਬਸ ਤੇ।
ਹੈ ਬਾਪੂ?
ਅੱਛਾ, ਹੱਥ ਦਿਖਾਈ। ਮੋਰਨੀ ਦੇਖ ਲਾ, ਸ਼ਕੀਨਣ ਬੁੜਾ ਪੂਰਾ ਆ ਜੇ ਉਹ ਕਰਦਾ, ਦੇਖ ਲਾ ਮੋਰਨੀ ਪਾਈ ਫਿਰਦਾ ਹੱਥ ਤੇ, ਦੇਖ ਲਾ।
ਉਹ ਕਹਿ ਉਹ ਕਹਿੰਦਾ ਮੇਰੇ ਇੰਨੀ ਕੁ ਚੀਜ਼ ਨਾਲ ਤਕਲੀਫ ਹੁੰਦੀ ਆ।
ਤੇਜ਼ਾਬ ਦਾ ਕੈਪਸੂਲ ਲੈਣਾ, ਤੇਜ਼ਾਬ ਦਾ ਕੈਪਸੂਲ।
ਹਾਂ, ਨਾ, ਮੇਰਾ ਮਹੂਰ ਦਾ ਬੜਾ ਮਿੱਟੀ ਆਏ
ਕਿਉਂ? ਹਾਂ ਹਾਂ,
ਆਪਣਾ ਉਹ ਆ ਆ ਪੰਜਾਬ
ਤੇਜ਼ਾਬ ਪਿਸ਼ਾਬ ਨਹੀਂ ਤੈਂ ਤੇਜ਼ਾਬ ਪਿਸ਼ਾਬ ਵਾਲਾ ਫੜ ਲਿਆ ਫਿਰ।
ਗੱਲ ਤਾਂ ਸੁਣ ਲਓ, ਉਹ ਮੈਂ ਛੱਡਦਾ ਤਾਂ ਦਰਦ ਹੋਣ ਲੱਗ ਗਿਆ।
ਹੂੰ ਹਾਂ ਬਾਪੂ, ਫਿਰ ਮੈਂ ਉਹੀ ਤੈਨੂੰ ਕਹਿਣਾ ਵੀ ਉਹ ਬਾਥਰੂਮ ਵਾਲਾ ਪਤਾ ਕੀ ਆ ਨਾ, ਉਹ ਅੰਦਰੋਂ ਸਰੀਰ ਨੂੰ ਖਰਾਬ ਕਰਦਾ। ਮੈਂ ਤਾਂ ਉਦੋਂ ਹੀ ਕਿਹਾ ਸੀ ਮੈਂ ਤੈਨੂੰ, ਜਿੱਦੇ ਮੈਂ ਲਿਆਇਆ ਸੀ ਨਾ, ਉਹਨੇ ਡਾਕਟਰ ਨੇ ਕਿਹਾ ਸੀ ਗੱਲ ਸੀ ਮੈਨੂੰ, ਕਹਿੰਦਾ ਵੀ ਇਹ ਰੋਜ਼ ਲੈਣ ਵਾਲਾ ਨਹੀਂ ਹੈ ਕੈਪਸੂਲ, ਕਹਿੰਦਾ ਇਹ ਗੋਲੀ ਜੋ ਵੀ ਹੈਗੀ ਆ ਤੇ ਬਾਥਰੂਮ ਵਾਲੀ, ਉਹ ਲਿਆ ਨਾ ਕਰ ਉਹ
ਉਹ ਹਾਂ, ਉਹ ਕੈਪਸੂਲ ਨਹੀਂ। ਹਾਂ, ਹੋਰ।
ਜ਼ਿਆਦੇ ਨੁਕਸਾਨ ਕਰਦੀਆਂ ਨੇ।
ਜ਼ਿਆਦਾ, ਉਹ ਲਿਆ ਕਰ ਹਫ਼ਤੇ 'ਚ ਇੱਕ ਦਿਨ।
ਹਾਂ,
ਹੁਣ ਜਦੋਂ ਛੱਡਿਆ ਉਦੋਂ ਦਰਦ ਨਹੀਂ ਹੋਇਆ?
ਹੈਂ?
ਜਦੋਂ ਛੱਡਿਆ ਦਰਦ ਤਾਂ ਨਹੀਂ ਹੋਇਆ?
ਨਾ, ਉਹ ਮੈਂ ਤਾਂ ਲਈ ਨਹੀਂ ਹੈਗਾ ਉਹਦੇ ਦਾ।
ਬਸ ਫਿਰ ਲੋੜ ਨਹੀਂ ਲੈਣ ਦੀ ਫਿਰ। ਬਾਪਾ ਠੀਕ ਹੁਣ, ਠੀਕ ਆ ਹੁਣ।
ਮੈਂ ਤਾਂ ਵੀਹ ਦਿਨ ਹੋ ਗਏ ਹੋਣਗੇ।
ਫੇਰ ਦੇਖ ਲਾ, ਫੇਰ ਉਹੀ ਤਾਂ ਗੋਲੀਆਂ ਦੇ ਥੱਬੇ ਬੰਨ ਰੱਖੇ ਅੰਦਰ ਤਾਂ।
ਨਾ,
ਆਹ ਦੇਖ, ਬੁੜੀਆਂ ਤਾਂ ਉਹਨਾਂ ਤੋਂ ਥੱਲੇ ਉਹ ਪਏ ਲਵੇ, ਕਹਿੰਦਾ ਤੂੰ ਗੋਲੇ ਹੋ ਰੱਖਦਾ। ਆਹ ਦੇਖ ਲਓ।
ਹਾਲੇ ਤਾਂ ਅੰਦਰ ਪਈਆਂ ਨੇ।
ਹੋਰ ਹੁਣ ਆਹ ਦੇਖ ਲਾ, ਉਹਦੀ ਕਿਹੜੇ ਕਿਹੜੇ ਲੱਛਣ ਨੇ ਗੋਲੀਆਂ ਲਗੋ ਕੇ ਦੇਖ ਲਾ।
ਫੇਰ ਇਹਨਾਂ ਨੂੰ ਐ ਹੁੰਦਾ ਵੀ ਕਿਤੇ ਮੈਨੂੰ ਕੋਈ ਉਰਲੀ ਪਰਲੀ ਨਾ ਦੇ ਦੇਣ।
ਉਹ ਵੀ ਹੁਣ ਕੀ ਕਰੇ, ਦੁੱਖ ਦੇ ਬਾਰੇ ਖਾਣਾ ਪੈਂਦਾ ਸਭ ਕੁਛ।
ਹੁਣ ਉਹ ਮੈਂ ਤੈਨੂੰ ਆਹੀ ਕਹਿਣਾ ਵੀ ਲਿਆ ਨਾ ਕਰ ਇਹ ਗੋਲੀ ਤੇਜ਼ਾਬ ਤੂਈ ਵਾਲੀ, ਨਾ ਲੈ ਬਾਥਰੂਮ ਵਾਲੀ, ਨਾ ਲੈ ਤੇਜ਼ਾਬ ਵਾਲੀ।
ਆਪਦੀਆਂ ਕੋਲ ਰੱਖਦੇ ਨੇ, ਸਾਰੀ ਕੰਪਨੀ ਚੈੱਕ ਕਰਦੇ ਨੇ, ਕਿੰਨੇ ਐਮ ਜੀ ਦੀ ਆ ਉਹ ਸਾਰੀ ਚੈੱਕ ਕਰਦੇ ਨੇ।
ਹੋਰ ਕਾਲੀ
ਖੁਰਕ ਵਾਲੀ, ਜੇ ਖੁਰਕ ਵਾਲੀ ਛੱਡਤੀ ਖੁਰਕ ਵੀ ਹਟ ਜੂਗੀ।
ਹੈ
ਜੇ ਖੁਰਕ ਵਾਲੀ ਗੋਲੀ ਛੱਡਤੀ ਖੁਰਕ ਵੀ ਹਟ ਜੂਗੀ।
ਨਹੀਂ ਹਟਦੀ ਜੀ।
ਹਟੂਗੀ
ਖੁਰਕ ਕਿੱਥੇ ਆ ਬਾਪੂ ਜੀ? ਖੁਰਕ ਨਹੀਂ ਹੈਗੀ, ਉਹ ਤਾਂ ਤੁਹਾਨੂੰ ਹੀ ਵਹਿਮ ਲੱਗਦਾ।
ਹੈ,
ਨਾ। ਚੂਹੇ ਆ, ਤੂੰ ਤਾਂ ਕਹਿੰਦੇ ਮੈਂ ਖਾਂਦਾ ਨਹੀਂ ਇਹ ਕਹਿਮਾ ਕਿਹੜਾ। ਹੁਣ ਇਹ ਦੇਖੀ ਦੁੱਧ ਕਰ ਗਿਆ ਨਹੀਂ ਕੰਮ, ਦੇਖ ਲਾ।
ਉਹ ਸਾਡੇ ਕੱਲ੍ਹ ਧਰਤਾ ਹੋਇਆ ਸੀ ਤੇ ਪੀਓ ਜੇ ਘੰਟੇ ਨੂੰ ਪੀਊਗਾ ਜੀ ਇਹ।
ਬਸ ਆਉਣ ਵਾਲੇ ਨੇ, ਆ ਕੇ ਹੁਣ ਪੀ ਲੈਣਗੇ।
ਫੇਰ ਕਿਹੜਾ ਉਹ ਸਾਰ ਪੀ ਲੂਗਾ ਭਾਈ? ਉਹ ਸਾਰ ਫੇਰ ਵੀ ਪੀ ਲਾਂਗੇ। ਤੇ ਮੁੰਡੇ ਨੂੰ ਰੋਟੀ ਦੇ ਦਿੱਤੀ ਉਹਨੂੰ ਭਾਈ।
ਹਾਲੇ ਕੰਮ ਕਰ ਰਿਹਾ ਜੀ, ਫੇਰ ਖਾਊਗਾ ਕੰਮ ਨਿਬੇੜ ਕੇ। ਡੈਡੀ ਨੇ ਰੋਟੀ ਖਾ ਲਈ।
ਨਾ, ਮੈਂ ਤਾਂ ਫੇਰ ਲਿਆ।
ਫੇਰ ਡੈਡੀ ਦਾ ਦੁੱਧ ਡਲਾਉਣਾ ਉਰੇ ਰੱਖ ਕੇ।
ਕੀ ਲੈਣਾ?
ਸਾਹਿਬ ਨੇ ਕਰਤਾ ਤੀ ਕੰਮ। ਤੁਹਾਨੂੰ ਪਤਾ ਹੀ ਆ ਵੀ ਤੁਹਾਡਾ ਟੱਬਰ ਇਹ ਕਰਦਾ ਇਹ ਜਿਹਾ ਕੰਮ। ਕਈ ਦਿਨ ਹੋ ਗਏ ਇਹਨਾਂ ਨੇ ਕੱਪ ਦੁੱਧ ਦਾ ਬੈਡਾਂ ਦੇ ਵਿੱਚ ਡੋਲਤਾ, ਚਾਦਰ, ਗਲਾਫ, ਗੱਦੇ ਸਭ ਕੁਝ ਤੇਰਤਾ।
ਕਿੰਨਾ ਕੁ ਰਹਿ ਗਿਆ ਭਾਈ ਦਾ ਕੰਮ? ਵਿਚਾਰੇ ਨੂੰ ਦੋ ਘੰਟੇ ਹੋ ਗਏ ਲੱਗੇ ਨੂੰ।
ਇਹ ਮੈਂ ਦੇ ਰਿਹਾ ਹੁਣ ਮਾਤਾ ਨੂੰ ਤੇਜ਼ਾਬ ਦੀਆਂ ਗੋਲੀਆਂ। ਇਹ ਪੂਰੀਆਂ ਪੰਜ ਗੋਲੀਆਂ ਇਹਨਾਂ ਨੂੰ ਵੀ ਤੈਂ ਕਿਸੇ ਨੂੰ ਦੇਣੀਆਂ, ਇੱਕ ਦਿਨ ਦੀ ਇੱਕ, ਦੇਖਾਂ ਇੱਕ ਦਿਨ ਦਾ ਚਲਾਉਂਦੀਆਂ ਉਹਨਾਂ ਨੂੰ।
ਆਹੋ, ਉਹ ਤਾਂ ਸਵੇਰੇ ਸ਼ਾਮ ਦੋ ਠੋਕਦੀ ਆ। ਕਹੂਗੀ ਵਿੱਕੀ ਲੈ ਗਿਆ, ਖਾ ਜਾਂਦੀ ਆਪ, ਨੌ ਡੈਡੀ ਦਾ ਵਿੱਕੀ ਦਾ ਲਾ ਦਿੰਦੀ ਆ। ਕਹੂਗੀ ਮੈਂ ਤਾਂ ਲੈਂਦੀ ਹੀ ਨਹੀਂ ਹੈਗੀ ਤੇਜ਼ਾਬ ਦੀ ਗੋਲੀ।
ਮੈਂ ਮੈਂ ਲਿਆ ਕੇ ਰੱਖਦਾ ਹੋਇਆ ਸੱਤ ਦਿਨ ਉਹ ਕੈਮਰੇ 'ਚ ਕਹਿੰਦਾ।
ਆਹੀਂ ਕਹਿ ਦੂਗੀ ਇਹ ਤਾਂ ਵਿੱਕੀ ਲੈ ਗਿਆ।
ਮਾਤਾ ਕਹਿੰਦੀ ਹੁਣ ਮੈਂ ਸੱਤ ਦਿਨ ਕੈਪਸੂਲ ਨਹੀਂ ਮੰਗਦੀ ਤੇਜ਼ਾਬ ਦੇ।
ਆਹੀਂ ਕਹਿ ਦੂਗੀ ਪਰਸੋਂ ਨੂੰ ਵਿੱਕੀ ਖਾ ਗਿਆ।
ਪਰਸੋਂ ਨੂੰ ਲੈ, ਪਰਸੋਂ ਨੂੰ ਲੈ।
ਨਹੀਂ ਤੂੰ ਕਹਿਣਾ ਕਿ ਇਹਦੇ ਵਿੱਕੀ ਖਾ ਗਿਆ ਤੇ ਕੀ ਕਹਿਣਾ ਹੈ?
ਆ ਦੇਖ।
ਆਹ ਤਾਂ ਪਤਾ ਹੀ ਆ।
ਮੈਂ ਪਤਾ ਰੋਟੀ ਖਾ ਲੈਂਦਾ।
ਨਾ ਰੋਟੀ ਦਾ ਧੰਨਵਾਦ ਵੀਰੇ।
ਹੈ ਨਾ ਬਣੀ ਪਈ ਆ।
ਨਾ, ਮੈਂ ਲੇਟ ਖਾਣਾ, ਸਾਰੀ ਲੇਟ, ਨੌ ਸਾਢੇ ਨੌ ਰੋਟੀ ਖਾਵਾਂਗੇ।
ਲੈ ਲੈ, ਪਰ ਬਣਾ ਕੇ ਰੋਟੀ ਤਾਂ ਐ ਕਰ, ਘਰੇ ਬੰਨ ਦਿਓ ਬਾਈ ਦੀ ਰੋਟੀ।
ਕਸਮ ਲੱਗੇ। ਨਾ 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 ਨਾ, ਬਸ ਕੋਈ ਨਾ। ਨਾ,
ਹੈ ਨਾ ਨਾ ਬਣਾ ਦੇ।
ਅਸੀਂ ਖਾਂਦੇ ਹਾਂ ਲੇਟ।
ਅੱਛਾ।
ਹੁਣ ਜਦੋਂ ਦੁਪਹਿਰੇ ਜਵਾਕ ਆਉਂਦੇ ਨੇ, ਢਾਈ ਦੋ ਢਾਈ ਨੂੰ ਸਕੂਲੋਂ ਆਉਂਦੇ ਨੇਗੇ, ਤਿੰਨ ਸਾਢੇ ਤਿੰਨ ਵਜੇ ਰੋਟੀ ਖਾਂਦੇ ਆ।
ਆਹੋ, ਉਧਰੋਂ ਆਪਣੇ ਲੇਟ ਹੋ ਜਾਂਦਾ ਫਿਰ।
ਫਿਰ ਹੱਥ ਨੇ ਲੇਟ ਹੋ ਜਾਂਦਾ ਕੰਮ। ਢਾਈ ਵਜੇ ਨੂੰ ਆਉਂਦੇ ਕਰਦੇ ਗੌਰੀ ਤੋਂ ਲੈ ਕੇ ਆਉਣਾ ਮੈਂ, ਦੋ ਵਜੇ ਛੁੱਟੀ ਹੁੰਦੀ ਹੈ। ਬਾ ਉਹ ਰੋਟੀ ਖਾਂਦੇ ਕਰਦੇ ਤਿੰਨ ਸਵਾ ਤਿੰਨ ਵੱਜ ਜਾਂਦੇ ਨੇ।
ਚਾਹ ਪੀਂਦੇ ਕਰਦੇ ਚਾਹ ਚਾਰ ਵੱਜ ਜਾਂਦੇ ਨੇ।
ਹੋਰ।
ਚਾਰ ਵੱਜ ਜਾਂਦੇ, ਫਿਰ ਹੱਥ ਨੇ ਲੇਟ ਹੋ ਜਾਂਦੇ ਖਾਣੇ ਵੀ।
ਹਾਂ।
ਪੱਖਾ ਲੱਗ ਰਿਹਾ ਭਾਈ ਨੂੰ ਗਰਮੀ ਕਰਕੇ। ਚਲੋ ਬਸ ਤਕਰੀਬਨ ਹੁਣ ਹੋਏ ਗਏ ਸਾਰੇ, ਲਾਈਨਾਂ ਚ ਲਾ ਤੇ।
ਗੋਲੀ ਵਾਂਗੂ।
ਨਾ ਬਈ ਨਾ, ਜਿਉਂਦੇ ਰਹੋ ਭਾਈ ਤੁਸੀਂ ਖਾਣ ਵਾਲੇ। ਹਾਏ ਹਾਏ।
ਗੋਲੀ ਵਾਂਗ ਗੋਲੀ ਵੀ ਤਾਂ ਅੰਦਰ ਸਾਫ਼ ਹੀ ਜਾਂਦੀ ਐ, ਬਦਾਮ ਵਗ ਜੂਗਾ ਅੰਦਰ।
ਭਾਈ ਨਾ ਨਾ ਨਾ।
ਵਿੱਚੇ ਘੋਲ ਲਿਆ, ਵਿੱਚੇ ਘੋਲਤਾ ਅੰਦਰ।
ਕੁਛ ਤਾਂ ਤਾਕਤ ਆਊਗੀ ਇਹ। ਮਸ਼ੀਨ ਆਪੇ ਭੰਨ ਦੂਗੀ ਅੰਦਰ।
ਆਹੋ।
ਹੁਣ ਤਾਂ ਕਹ ਮਸ਼ੀਨ ਵੀ ਬੁੜੀ ਹੋ ਰਹੀ ਆ।
ਉਹਨਾਂ ਮਸ਼ੀਨਾਂ ਦੇ ਵੀ ਬਈ ਰਿੰਗ ਘਸੇ ਪਏ ਨੇ।
ਜੇ ਮਸ਼ੀਨ ਦੇ ਕਿਸੇ ਪੁਰਜੇ 'ਚ ਫਸ ਗਿਆ, ਕਹਦੇ ਉਹ ਵੀ ਤੋੜ ਦੂ।
ਹਾਂ ਬਈ, ਉਹਨਾਂ ਦੇ ਰਿੰਗ ਵੀ ਘਸੇ ਪਏ ਨੇ ਮਸ਼ੀਨਾਂ ਦੇ।
ਤਾਂ ਹੀ ਕਹਿੰਦੀ ਆ ਮੈਂ ਮਸ਼ੀਨ ਬੁੜੀ ਹੋ ਰਹੀ ਆ ਅੰਦਰ। ਭੰਨੂਗੀ ਪਤਾ।
ਆ ਕਾਲਰ ਕਾਹਤੋਂ ਵਿੱਚ ਮੋੜ ਰੱਖੇ ਨੇ?
ਹਾਂ।
ਆ ਕਾਲਰ ਕਾਹਤੋਂ ਵਿੱਚ ਮੋੜ ਰੱਖੇ ਨੇ?
ਕੀ ਪਤਾ ਲੱਗਦਾ ਹੈਗਾ ਭਾਈ।
ਇਹ ਰਿਵਾਜ ਆ।
ਇਹ ਰਿਵਾਜ ਬਣਾਇਆ
ਭਾਈ ਹੁਣ ਕੀ ਪਤਾ ਲੱਗਦਾ ਹੈਗਾ।
ਗੋਲ ਪੱਟੀ ਦਾ।
ਆਹ ਕੱਪੜੇ ਜਦੋਂ ਧੋ ਕੇ ਹਟਿਆ ਬਈ ਪੁੱਠੇ ਪਾ ਤੇ।
ਅੱਛਾ।
ਹਾਂ, ਉਹ ਉਹ ਇਹ ਲਿਆ ਕੇ ਮੈਨੂੰ ਫੜਾ ਦੇ ਡੱਬਾ ਸੀ ਉਹਦੇ।
ਪੁੱਠੇ। ਪਤਾ ਉਹ ਤਾਂ ਸਿੱਧੀ ਰੱਖਦੇ ਬਾਪੂ ਜੀ ਫਿਰ ਉਹ ਤਾਂ ਸਿੱਧੇ ਰੱਖਦੇ ਆ, ਕਿਤੇ ਇਹਨਾਂ ਨੇ ਜਾਂ ਵੀਡੀਓ ਵੂਡੀਓ ਵੇਲੇ ਨਾ ਚੱਕ ਕੇ ਦੇਖਣਾ।
ਆ ਜਾ।
ਹਾ ਹਾ ਹਾ,
ਮੋਟਾ।
ਪਤਾ ਨਹੀਂ ਭਾਈ।
ਵੈਰੀ ਕ੍ਰਿਸਮਸ ਬੱਚਾ, ਵੈਰੀ ਕ੍ਰਿਸਮਸ।
ਮੈਂ ਮੈਂ ਦੇਖੀ ਨਾ ਜੇ ਕੀ ਦੀਂਦਾ ਨਹੀਂ ਕਦੀ ਐ ਹੱਥ ਮਾਰੀ ਆਰਾਮ ਨਾਲ।
ਹਾਂ ਨਾ, ਉਹ ਤਾਂ ਸਿੱਧੇ ਰੱਖਦੇ ਆ।
ਫਿਰ ਮੈਂ
ਸਹਿਬ ਜਸਨੀ ਜਾ।
ਪਕੜ ਕੇ ਦੇਖਿਆ, ਮੈਂ ਕਿਹਾ ਤਾਂ ਪੁੱਠਾ ਹੈ।
ਅੱਛਾ, ਉਹ ਫਿਰ ਡੈਡੀ ਐਂ ਧਰਦੇ ਉਹ ਤਾਂ ਸਿੱਧੇ ਹੁੰਦੇ ਨੇ ਹਮੇਸ਼ਾ।
ਤੇ ਐ ਹੁਣ ਜੁੱਤੀ ਦੇ ਵਿੱਚ ਪੈਰ ਉੱਪਰ ਹੀ ਰੱਖੇ ਤੇ ਤਾਂ ਵੀ ਐ ਸਾਫ਼ ਕਰਕੇ ਉੱਪਰ ਧਰ ਲਏ।
ਕਈ ਵਾਰੀ ਕਸ਼ਹਿਰਾ ਪੁੱਠਾ ਫੜਾ ਮੈਨੂੰ।
ਲੈ,
ਹੋਰ
ਤੌਲੀਏ ਨਾਲ ਸਾਫ਼ ਕਰ ਲਿਆ ਨਾਲੇ ਉਹ।
ਉਹ ਸੁੱਕਣਾ ਪਾਉਣ ਵੇਲੇ ਕਸ਼ਹਿਰਾ ਤਾਂ ਹੋ ਜਾਂਦਾ ਅਦਲ ਬਦਲ ਧੋਂਦੇ ਹੋਏ। ਕਸ਼ਹਿਰਾ ਤਾਂ ਹੋ ਜਾਂਦਾ ਅਦਲ ਬਦਲ, ਕਮੀਜ਼ ਤਾਂ ਚੱਲ ਆਪਾਂ ਜੇ ਕਰਾਂਗੇ ਪੁੱਠਾ ਤਾਂ ਹੋਊਗਾ ਐਡਾ ਵੱਡਾ।
ਕਈ ਵਾਰ ਭੁਲੇਖੇ ਨਾਲ ਹੋ ਗਿਆ ਹੋਣਾ
ਪਤਾ ਨੀ, ਉਹ ਤਾਂ ਸਿੱਧੀ ਪਾਉਂਦੇ ਆ।
ਪੁੱਠਾ ਜਗਾ। ਹਾਂ, ਮੰਮੀ ਨੇ ਕਰਤਾ ਹੋਣਾ ਪੁੱਠਾ ਸਿੱਧਾ।
ਚਿੱਟੇ ਕੱਪੜੇ ਨੂੰ ਤਾਂ ਪੁੱਠਾ ਕਰਕੇ ਪਾ ਲੈਣੇ ਵੀ ਦਾਗ ਦੂਗ ਨਾ ਲੱਗੇ। ਜਸਨੀਜ, ਪਹਿਲਾਂ ਮੈਨੂੰ ਐਂ ਦੱਸ ਵੀ ਆ ਕਾਹਤੋਂ ਲਿਆਂਦੇ ਨੇ?
ਕੱਲ ਸੈਟਰਡੇ ਆ, ਕੱਲ ਸੈਟਰਡੇ ਆ, ਲਾਸਟ ਸੈਟਰਡੇ।
ਹੈ? ਤੁਹਾਡਾ ਤਾਂ ਰੋਜ਼ ਸੈਟਰਡੇ ਹੁੰਦਾ।
ਅੱਛਾ ਜੀ, ਮੈਂ ਬਸ ਦੋ ਦਿਨ ਦਾ ਲੇਸ ਲੈ ਕੇ ਗਈ,
ਉਹ ਲੈ ਜਾਂਦੀ, ਉਹ ਕਿੰਡਰ ਜੋਏ ਜੇ ਪਏ ਤੇ ਕਰੇ।
ਉਹ ਤਾਂ ਵਾਪਸ ਕਰਿਆ ਏ।
ਚੱਲ ਵਧੀਆ।
ਉਹੀ ਵਾਪਸ ਕਰਕੇ ਆ ਲੈ ਆਏ।
ਕਿਉਂਕਿ ਫਿਰ ਮੰਮਾ ਉਹਦੇ ਨਾਲ ਤਾਂ ਬੱਚਾ ਮਰ ਜਾਂਦਾ।
ਰਿਜ਼ਲਟ ਲੱਗਿਆ ਨਹੀਂ ਇਹਨਾਂ ਦਾ ਜੀ।
ਅੰਕਲ ਨੇ ਵੀ ਕਿਹਾ ਸੀ।
ਹਾਂ
ਰਿਜ਼ਲਟ ਇਹਨਾਂ ਦਾ
ਹਾਂ, ਰਿਜ਼ਲਟ ਪਤਾ ਨਹੀਂ ਕਦੋਂ ਦੇਣਗੇ, ਲੈ ਹਫਤਾ ਲੰਘ ਗਿਆ ਹਜੇ।
ਲੈ
ਹੋਰ
ਸ਼ਾਇਦ ਐਤਵਾਰ ਨੂੰ।
ਕੀ ਪਤਾ
ਐਤਵਾਰ ਨੂੰ।
ਰਾਜੂ ਅੱਠਵੀਂ ਦਸਵੀਂ ਦੇ ਕਹਿੰਦੇ ਇਹ ਅੱਠਵੀਂ ਦਸਵੀਂ ਦੇ ਪੇਪਰ ਤਾਂ ਨਹੀਂ ਦੇ
ਹੈ ਹੀ। ਹੋਰ ਦਸ ਦਿਨ ਹੋ ਜਾਣਗੇ, ਦਸ ਦਿਨ ਹੋ ਜਾਣਗੇ।
ਹੈਂ।
ਉਹ ਤਾਂ ਮੈਡਮਾਂ ਕਹਿ ਰਹੀ ਸੀ ਵੀ ਨਾਲ ਦੀ ਨਾਲ ਚੈੱਕ ਕਰ ਲੈ, ਐ ਨਹੀਂ ਪਤਾ ਐਤਵਾਰ ਨੂੰ ਕਹਿ ਦੇਣ।
ਆਹ ਮੈਂ ਦੱਸ ਦਿਆ ਫੀਸ ਆਖਣਗੇ
ਹੋਰ
ਮੰਮੀ,
ਫੀਸ ਲਿਆਓ।
ਫੀਸ ਤਾਂ ਪਹਿਲਾਂ ਤਿਆਰ ਆ।
ਮੰਮੀ, ਮੰਮਾ,
ਹੂੰ ਪਤਲੇ ਨਹੀਂ ਹੁੰਦੇ ਐਵੇਂ।
ਕਿੰਨੀ ਭਰੋਗੇ ਫੀਸ ਇਹਨਾਂ ਦੀ?
ਫੀਸ ਮੈਨੂੰ ਲੱਗਦਾ ਇਹਨਾਂ ਦੀ ਹੁਣ ਬਾਈ ਤੇਈ ਸੌ ਰੁਪਈਆ ਕਰਤੀ, ਪਤਾ ਨਹੀਂ ਪੱਚੀ ਸੌ ਮਹੀਨੇ ਦੀ,
ਜਿਹੜਾ ਪ੍ਰੋਗਰਾਮ ਚੱਲ ਰਿਹਾ।
ਮੰਮਾ ਨੇ ਕਹਤਾ very much thank you for ਦੇ
ਪਹਿਲਾਂ ਸਤਾਰਾਂ ਸੌ ਸੀ।
ਨਾ, ਪਤਲੇ ਨਹੀਂ ਹੁੰਦੇ ਹੈਗੇ ਜਿਸ ਹਿਸਾਬ ਦਾ ਪ੍ਰੋਗਰਾਮ ਚੱਲ ਰਿਹਾ ਇਹਨਾਂ ਦਾ।
ਲਾਸਟ ਵਾਰ।
ਹਾਂ
ਲਾਸਟ ਵਾਰ।
ਹਾਲੇ ਕਹਿੰਦਾ ਪਤਲੀ ਹੋਣ ਦੀ ਹੋਮੋਪੈਥਿਕ ਦਵਾਈ ਦਵਾ ਦਿੰਦੇ ਆ।
ਹਾਂ,
ਨਹੀਂ, ਲਾਸਟ
ਹੋਮੋਪੈਥਿਕ ਦਵਾਈ ਕਿੱਥੇ ਕੰਮ ਕਰੂਗੀ?
ਸੱਤ ਹਜ਼ਾਰ ਰੁਪਈਆ ਹੈਗਾ ਮਹੀਨੇ ਦਾ, ਵਿੱਚੇ ਬੱਸ ਦਾ ਲਾ ਕੇ,
ਮੰਮਾ, ਲਾਸਟ ਹੈ ਇਹ, ਅੱਗੇ ਤਾਂ
ਆ ਪੜਦੇ ਵਿੱਚੇ ਲੁਕਣਾ ਬੋਲੋ।
ਵਿੱਚੇ ਬੱਸ ਦਾ ਲਾ ਕੇ ਸੱਤ ਹਜ਼ਾਰ ਹੈਗਾ।
ਕਿੰਨਾ ਰੇਤਾ ਲੱਗਿਆ ਉਹਨੇ ਬਈ?
ਸਾਰਾ ਕਰਦਾ ਗੱਪਾ ਉਹ ਮਸੀਨ 'ਚ ਇਕੱਠਾ ਹੁੰਦਾ।
ਰੇਤਾ ਤਾਂ ਪਤਾ ਜਿਹਾ ਨਹੀਂ ਲੱਗਦਾ ਹੈਗਾ ਬਾਪੂ ਜੀ।
ਹੈ ਨਾ।
ਉਹ ਕਹਿੰਦਾ
ਢੱਕਣ ਖੋਲ ਕੇ ਦੇਖ ਲਿਆ?
ਹੋਰ
ਲੋਕਾਂ ਨਾਲੋਂ ਘੱਟ ਘੱਟ ਹੈਗਾ, ਲੋਕਾਂ ਦੇ ਤਾਂ ਬਹੁਤ ਜ਼ਿਆਦਾ ਗੰਦੇ ਹੁੰਦੇ ਨੇ, ਕਹਿੰਦਾ ਚਿੱਟੇ ਹੁੰਦੇ ਨੇ ਜਿਹੜੇ
ਦਿਖਾਤਾ।
ਹੁਣ ਬਣਾ ਦਾਂ ਤਾਂ ਦਿਖਾ ਦਾਂਗੇ।
ਜ਼ਿਆਦੇ, ਕਹਿੰਦਾ ਤੁਹਾਡਾ ਤਾਂ ਰੰਗ ਵਧੀਆ ਇੰਨਾ ਮੈਲ ਦਾ ਪਤਾ ਨਹੀਂ ਲੱਗਦਾ।
ਮੰਮੀ ਮੇਰੇ
ਆ ਗਈ ਕਿਰਨ ਪੁੱਤ ਮੈਂ
ਲੋਕਾਂ ਦੇ ਜਮੀ ਚਿੱਟੇ ਰੰਗ ਦੇ ਰਹਿੰਦੇ, ਕਾਲੇ ਕਾਲੇ,
ਮੈਨੂੰ ਕੀ ਪਤਾ ਇੱਥੇ ਪੈਸੇ ਨਹੀਂ ਚੜੀ ਚੱਲ।
ਫਿਰ ਦਿੱਕਤ ਕਰਦਾ ਕਿ ਜਾਂਦੀ ਯਾਰ ਇਹਨੂੰ ਤੂੰ ਬੋਲੀ।
ਬਹੁਤ ਜ਼ਿਆਦਾ ਮਿਹਨਤ ਲੱਗਦਾ ਕਹਿੰਦਾ।
ਆ ਦੇਖੋ, ਇੱਕ ਹੋਰ ਚੀਜ਼ ਲੈ ਕੇ ਆਇਆ।
ਕਹਿੰਦਾ ਤੁਹਾਡੇ ਤਾਂ ਕੁਛ ਵੀ ਨਹੀਂ ਹੈਗੀ ਰੇਤਾ। ਮੈਂ ਸਾਡੇ ਤਾਂ ਇੰਨੇ ਗਿੱਲੇ ਪੈਰ ਲੈ ਜਾਂਦੇ, ਗਾਰੇ ਵਾਲੇ ਲੈ ਕੇ ਗਏ
ਹਾਂ,
ਤਾਂ ਤਾਂ ਜੀ ਤਾਂ ਉਹ ਆਪਾਂ ਝਾੜਦੇ ਰਹਿੰਦੇ ਬਾਪੂ ਜੀ, ਲੋਕ ਬਾਹਰ ਕੱਢ ਕੇ ਝਾੜਦੇ।
ਮੇਰਾ ਜਵਾਕਾਂ ਨੂੰ ਕੀ ਕਹਾਂਗੇ?
ਕੰਮ ਤਾਂ ਘੱਟ ਜਾਂਦਾ,
ਆ ਗਈ ਪੁੱਤ।
ਆ ਕੀ ਆ?
ਰੇਤਾ ਰੂਤਾ ਘੱਟ ਜਾਂਦਾ ਹੁਣ।
ਲੈ ਲਈ
ਇਹ ਕੋਈ
ਹਾਂ ਨਾ, ਉਹ ਆਪਾਂ
ਪੁੱਤ।
ਚੀਜ਼ ਆ?
ਝਾੜ ਲੈਂਦੇ, ਦੇਖ ਲਓ ਬਾਹਰ ਕੱਢ ਕੇ।
ਮੈਂ ਤਾਂ ਆਪ ਕਿਹਾ ਸੀ ਵੀ ਆਹ ਨਾ ਲਓ, ਪਤਾ ਨਹੀਂ ਆ ਕਿ ਆ ਲੈ ਕੇ ਆਇਆ ਮੈਂ ਤਾਂ।
ਇਹਦਾ ਆਹ ਜਿਹੜਾ ਇਹਨਾਂ ਦੇ ਅੱਲਾ
ਬਸ ਕਰ,
ਲੇਸ ਲੈ।
ਧੋਏ ਦਿਓ ਨਾਲ
ਨਿਆਣਾ ਤਾਂ ਨਹੀਂ ਹੈਗਾ।
ਇਹ ਕਿਹੜੇ ਉਹ ਤਾਂ ਧੋਦੇ ਬਾਪੂ ਜੀ, ਕਈ ਵਾਰ ਤੁਹਾਡੇ ਧਰਤੇ ਤੇ ਉਹ ਤਾਂ ਧੋਂਦੇ ਰਹਿੰਦੇ ਨਾ, ਇਹ ਤਾਂ
ਮਾਮੂ ਵਾਲੀਆਂ ਜਾਲੀਆਂ ਨੇ ਇਹ, ਜਿਹੜੀਆਂ ਮਾਮੂ ਪੈਕ ਚ ਲੈ ਕੇ
ਮੈਂ ਤਾਂ ਨਹੀਂ ਖਾਂਦੀ ਪੁੱਤ।
ਜਮੀ ਕਾਲੇ ਹੋ ਜਾਂਦੇ ਨੇ, ਪੈਰ ਲਿਬੜੇ ਜਾਂਦੇ। ਹੁਣ ਦੂਜਾ ਧੋਤੇ ਜਾ ਇਹ ਜਿਹੜੇ ਪਤਲੇ ਨੇ ਇਹ ਤਾਂ ਧੋਏ ਇਹ ਤਾਂ ਮੈਂ ਕਹਿੰਦੀ ਹੁੰਦੀ
ਇਹ ਪੈਪ ਜਿਹਾ ਘੁੰਮਦਾ ਹਨਾ, ਮਤਲਬ ਕਦੇ ਕਿਵੇਂ ਕਦੇ ਕਿਵੇਂ ਕਰਕੇ
ਆ ਬਾਹਰ ਲੈ ਕੇ
ਦੋ ਤਿੰਨ ਧੋਤੇ
ਫਿਰ ਸਾਰਾ
ਆਈਏ ਬੈਠੀ ਦੀ ਇਹਨਾਂ।
ਕਹਿੰਦਾ ਕਹਿੰਦੀ ਡੈਡੀ ਮੈਂ ਸਾਫ਼ ਕਰਾ ਦੋ, ਮੈਂ ਧੋਤੇ ਜਾੜ ਦਾਂਗੇ, ਮੈਂ ਦੁਬਾਰਾ ਫੇਰ ਉਹ ਪਤਲੇ ਨੇ ਵਿਛਾ ਦਾਂਗੇ, ਫੇਰ ਧੋਣ ਵਾਲੇ।
ਸਾਫ਼ ਹੁੰਦਾ। ਚਲੋ ਜੀ, ਬਾਪੂ ਨਾਲ ਮਾਰ ਰਹੀ ਹੈ ਗੱਲਾਂ, ਸੋਫਿਆਂ ਦੀ ਜਾਣਕਾਰੀ ਦੇ ਰਹੀ ਹੈ ਬਾਪੂ ਜੀ ਨੂੰ।
ਇਹ ਤਾਂ ਅੱਠਵੇਂ ਦਿਨ ਹੋ ਜਾਂਦੇ ਨੇ ਧੋਣ ਵਾਲੇ। ਹੋਰ ਨਹੀਂ।
ਇੱਕ ਪਤਲੀ ਕਵਰ ਰੱਖੇ ਹੋਏ ਨੇ ਆਪਾਂ ਨੂੰ।
ਹਾਂ ਹਾਂ, ਬਾਕੀ
ਵਗ ਗਿਆ ਭਾਈ, ਹੋ ਗਿਆ ਸਾਫ਼।
ਸਵੇਰੇ ਆਊਗਾ।
ਜਾਂਦਾ।
ਹਲੇ ਹੋਰ ਰਹਿੰਦੇ ਨੇ।
ਨਾ, ਕੱਲ ਨੂੰ ਟੈਂਕੀ ਦਾ ਕੰਮ ਕਰ ਦਾਂਗੇ।
ਅੱਛਾ,
ਇਹ ਟੈਂਕੀ ਵੀ ਇਹੀ ਸਾਫ਼ ਕਰ ਦਿੰਦਾ।
ਹਾਂ
ਆ ਮਸ਼ੀਨ ਦੀ ਨਾਲ ਸਾਰਾ ਰੇਤਾ ਖਿੱਚ ਲੂਗਾ ਬਸ। ਸੋਹਣੇ ਹੋ ਗਏ ਹੁਣ ਤਾਂ ਚਮਕ।
ਪੁੱਤ ਜੇ ਅਜਨ ਗਿੱਲੇ ਉੱਤੇ ਦੇ ਪੈਰ ਦੇ ਨਾਲ ਗਿੱਲੇ ਨੇ ਪੁੱਤ।
ਪੁੱਤ ਗਿੱਲੇ ਨੇ ਪੁੱਤ।
ਨਹੀਂ ਗਿੱਲੇ।
ਨਾ, ਉਹ ਐ ਨੀ ਗਿੱਲੇ ਹੈਗੇ, ਦੂਏ ਲੋਟ ਸਿੱਲੇ ਜੇ ਨੇ।
ਉਹ ਕਰਕੇ ਤੇ ਫਿਰ ਕਰ ਜਸਮੀਨ ਟੁੱਟ ਜਾਣਗੇ ਤੇ ਦੇਖ ਲੈ।
ਹਾਂ ਪੁੱਤ, ਲੱਕਾਂ ਟੁੱਟ ਜੂਗੀ ਇਹਦੇ ਵਿੱਚੋਂ, ਉਤਰ ਹੇਠਾਂ।
ਨੈਕਸਟ।
ਸਪਰਿੰਗ ਨੇ ਨਾਲੇ, ਐ ਨਹੀਂ ਕਰਦੇ ਹੁੰਦੇ ਬੱਚੇ।
ਟੁੱਟਣਗੇ ਪੁੱਤ, ਸਮਰਾਉਂਦੇ ਨਹੀਂ ਹੈਗੇ ਛੇਤੀ, ਫਿਰ ਦੇਖ ਲਾ।
ਚਲੋ
ਨਹੀਂ ਕਰਦੇ ਹੁੰਦੇ।
ਉਤਰਿਆ ਹੋਇਆ ਹੇਠਾਂ।
ਮੈਂ ਤਾਂ ਡਾਂਸ ਕਰਦੀ ਹਾਂ।
ਤੀਆਂ ਨੂੰ ਕਰ ਲਈ ਡਾਂਸ, ਉਦੋਂ ਤਾਂ ਕਰਦੀ ਨਹੀਂ ਹੈਗੀ ਜਦੋਂ ਕਹਿੰਦੀ ਹੁੰਦੀ ਆ। ਚਲੋ ਆ ਜਾਓ। ਤੇ ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਆਪਦੇ ਸੋਫੇ, ਟੈਂਕੀਆਂ ਵਗੈਰਾ ਪਾਣੀ ਵਾਲੀਆਂ ਸਾਫ਼ ਕਰਵਾਉਣੀਆਂ ਨੇ, ਹਨਾ, ਪਰਦੇ, ਕੱਪੜੇ ਵਗੈਰਾ ਡਾਇਰੈਕਟਲੀ ਉਹਨਾਂ ਦਾ ਨੰਬਰ ਆਪਾਂ ਨੇ ਵੀਡੀਓ ਵਿੱਚ ਮੈਂਸ਼ਨ ਕਰਤਾ ਤੇ ਐਡਰੈਸ ਸੰਗਰੂਰ ਦੇ ਨੇੜੇ ਤੇੜੇ ਵਾਲੇ ਸਾਰੇ ਤੇ ਖਾਸ ਕਰਕੇ
ਪਰਦੇ ਵੀ, ਪਰਦੇ ਵੀ ਬਣਵਾਉਣੇ ਨੇ, ਸਰਾਣੇ ਵੀ, ਉਹ ਨਹੀਂ, ਸਰਾਣੇ ਨਹੀਂ।
ਆਪਣੇ ਪਿੰਡ ਦੇ ਦਰਬੇ ਰਹੇ ਵੀ।
ਸੰਗਰੂਰ ਵਾਲੇ, ਦਿੜਬਾ, ਪਾਤੜਾਂ ਸਾਰੇ, ਹਾਂ,
ਪਾਤਰਾਂ ਕੋਲ ਵੀ ਜਾ ਸਕਦੇ ਨੇ ਡੈਡੀ, ਪਾਤਰਾਂ ਦੇ
ਹੋਰ
ਉਹਨਾਂ ਨਾਲ ਜ਼ਰੂਰ ਕੰਟੈਕਟ ਕਰਿਓ।
ਵੀ, ਮੋਲਿਆਂ ਵਾਲਿਆਂ ਦੇ ਵੀ, ਮੱਲੀ ਵਾਲਿਆਂ ਦੇ।
ਅੱਛਾ,
ਉੱਥੋਂ ਮੇਰੀ ਫਰੈਂਡ ਉਹਦੇ ਮੌਲਵੀ ਵਾਲਾ ਤੋਂ ਵੀ।
ਮੌਲਵੀ ਵਾਲਾ ਪੁੱਤ, ਮੌਲਵੀ ਵਾਲਾ ਨਹੀਂ।
ਠੀਕ ਆ ਜੀ।
ਉਹ ਤਾਂ ਮੌਲਵੀ ਵਾਲਾ ਨਹੀਂ, ਮੌਲਵੀ ਵਾਲਾ। ਮੇਰੇ ਵੀ ਦੋਸਤ ਹੈਗੇ ਤੇ ਮੌਲਵੀ ਵਾਲੇ, ਦੇਖੋ ਦੋ ਮੁੰਡੇ।
ਮੌਲਵੀ ਵਾਲਾ।
ਅੱਛਾ, ਵਿੱਕੀ ਸਿੰਘ ਦੇ ਵੀ ਦੋਸਤ ਤੇ
ਹੋਰ
ਮੇਰੀ ਵੀ ਇੱਕ ਫਰੈਂਡ ਆ
ਅੱਜ ਤੱਕ ਕੋਈ ਨਜ਼ਰ ਤਾਂ ਆਇਆ ਨਹੀਂ।
ਮੌਲਵੀ ਵਾਲਾ ਪੈਂਦਾ ਸ਼ੇਰਗੜ੍ਹ।
ਇੱਕ ਗੱਲ ਤਾਂ ਹੈਗੀ ਆ, ਅੱਜ ਤੱਕ ਵਿੱਕੀ ਦਾ ਕੋਈ ਦੋਸਤ ਨਹੀਂ ਸਾਨੂੰ ਟੱਕਰਿਆ ਹੈਗਾ ਵੀ ਨਹੀਂ, ਹਨਾ, ਵੀ ਹੁੰਦੇ ਨੇ ਨਾ ਵੀ ਜਿਹੜਾ ਵੀ ਮਤਲਬ ਘਰ ਵਾਲਾ ਹੁੰਦਾ ਉਹਦੇ ਦੋਸਤਾਂ ਦਾ ਵਿਆਹ ਹੁੰਦਾ, ਮੈਨੂੰ ਕਦੇ ਵਿਆਹ ਨਹੀਂ ਆਇਆ ਵੀ ਅੱਜ ਵਿੱਕੀ
ਸ਼ੇਰਗੜ੍ਹ ਤੋਂ ਮੇਰੀ ਫਰੈਂਡ।
ਵਿਆਹ ਇਹ ਹੈ ਹੀ ਨਹੀਂ ਕੋਈ ਦੋਸਤ, ਵਿਆਹ ਹੀ ਨਹੀਂ ਕੋਈ, ਸਾਰੇ ਕੁਮਾਰੇ ਬੈਠੇ ਨੇ ਵਿਚਾਰੇ।
ਦੇ ਦੋਸਤ ਦਾ ਵਿਆਹ। ਕਿਉਂ?
ਹੋਰ ਨਹੀਂ, ਜਿਹੜੇ ਵਿਆਹੇ ਤੇ ਪਹਿਲਾਂ ਵਿਆਹੇ ਗਏ ਫਿਰ ਉਹ।
ਇੱਕ ਤੈਨੂੰ ਇਹ ਸੰਦੀਪ ਕੌਰ ਜੁੜੀ ਆ ਮਤਲਬ। ਇਹ ਤਾਂ ਹੋਏ ਨਹੀਂ ਸਕਦਾ ਕਦੇ ਇਹਨੂੰ ਇਹਦੇ ਕਿਸੇ ਦੋਸਤ ਦਾ ਫੋਨ ਨਹੀਂ ਆਇਆ।
ਹੁਣ ਪਿੰਡ 'ਚ ਕਿੰਨੇ ਵਿਆਹ ਹੀ ਨਹੀਂ ਹੈਗੇ ਹੁਣ।
ਉਹ ਤਾਂ ਪਿੰਡ ਦੇ ਵਿਆਹ ਨੇ, ਉਹ ਤੇਰੇ ਦੋਸਤਾਂ ਦੇ ਵਿਆਹ ਥੋੜੀ ਨੇ।
ਫੇਰ ਨਹੀਂ, ਦੋਸਤਾਂ ਦੇ ਪਿੰਡ ਪਹਿਲਾਂ ਵਿਆਹੇ ਗਏ ਹਰ ਦੋਸਤਾਂ ਤੋਂ ਆਪਣੇ ਵਿਆਹਾਂ ਵੇਲੇ।
ਇਹ ਤਾਂ ਮੇਰੀਆਂ ਕਿੰਨੀਆਂ ਮੇਰੀਆਂ ਕਿੰਨੀਆਂ ਸਹੇਲੀਆਂ ਦੇ ਵਿਆਹ ਮੈਂ ਲੈ ਕੇ ਗਈ,
ਹੁਣ ਦੋ ਤਿੰਨ ਆਏ ਨੇ, ਹੁਣ ਕਿੰਨੇ ਹੋਰ ਕਿੰਨੇ ਆਏ ਨੇ ਤੇਰੇ?
ਲੈ, ਲੈ ਕੇ ਗਈ ਆ।
ਆਪਾਂ ਤਿੰਨੇ ਵਿਆਹ ਗਿਆ ਕੁੱਲ ਸਹੇਲੀਆਂ, ਤਿੰਨ ਦੋਏ ਗਿਆ ਉਹਨਾਂ ਤਾਂ।
ਮੈਂ
ਕਿਉਂ ਦੋ ਕਿਉਂ ਗਿਆ?
ਦੋਏ ਗਿਆ। ਉਹ ਦੋ ਕੁੜੀ ਦੇ ਬਿੱਲ ਮੱਚ ਦੀਆਂ, ਇੱਕ ਕੁੜੀ ਆਪਣਾ ਤਿੰਨ ਤਿੰਨੇ ਦੀਆਂ ਫਿਰ ਤਿੰਨੇ, ਹੋਰ ਨਹੀਂ, ਤਿੰਨੇ ਦੀਆਂ, ਹੋਰ ਨਹੀਂ ਕੋਈ ਗਈ।
ਹਾਂ, ਗਗਨ। ਕਿਉਂ, ਮੈਨੂੰ ਲੱਗਦਾ ਚਾਰ ਪੰਜ ਦੇ ਗਿਆ।
ਤਿੰਨੇ ਨੇ ਗਿਆ ਬਾਈ, ਦੋ ਕੁੜੀਆਂ ਇਕੱ- ਦੋਆਂ ਦਾ ਉਹਦਾ ਇਕੱਠਾ ਹੋਇਆ ਸੀ ਵਿਆਹ ਮੈਨੂੰ ਲੱਗਦਾ ਉਦੋਂ।
ਨਹੀਂ, ਸਾਰੇ ਸਿੰਗਲ ਸਿੰਗਲ ਹੀ ਹੋਏ ਨੇ।
ਨਹੀਂ, ਫਿਰ ਦੋ ਚ ਗਿਆ, ਇੱਕ ਕੁੜੀ ਉਹ ਇੱਕ ਕੁੜੀ ਹੋਰ ਦੀ ਬਿੱਲ ਮੱਚ ਰਹੀ ਸੀ।
ਮੌਲਵੀ ਵਾਲਾ
ਦੋ ਕੁੜੀ ਵਿਆਹ ਗਿਆ ਆਪਾਂ।
ਦੋ ਵੇਲੂ ਮਾਜਰੇ ਦੀਆਂ ਨੇ, ਇੱਕ ਗਗਨ ਦੀ,
ਦੋ ਹੀ ਵਿਆਹ ਗਿਆ ਆਪਾਂ ਬਸ।
ਇੱਕ ਮੌਲਵੀ ਵਾਲੇ ਦੀ ਸੀ।
ਇੱਕ ਗਗਨ ਦੀ, ਤਿੰਨ।
ਕੀ ਹੋ ਗਿਆ?
ਦੋ ਆ।
ਮੈਂ ਕਿਹਾ ਵਿੱਕੀ ਸਿੰਘ ਦਾ ਕੋਈ ਦੋਸਤ ਨਹੀਂ ਹੈਗਾ, ਹਨਾ?
ਹਾਂ, ਕਿਵੇਂ?
ਜਿਵੇਂ ਮੁੰਡਿਆਂ ਦੇ ਦੋਸਤ ਹੁੰਦੇ ਨੇ,
ਕੋਈ ਦੋਸਤ ਦਾ ਵਿਆਹ ਹੀ ਨਹੀਂ ਹੈ।
ਹਾਂ,
ਐਵੇਂ ਵਿੱਕੀ ਦਾ ਕੋਈ ਦੋਸਤ ਨਹੀਂ ਹੈਗਾ, ਹਨਾ?
ਗੱਲ ਪੱਕੀ ਆ। ਅੱਡੋ ਅੱਡੀ ਉਹ ਹੁੰਦਾ ਨਾ ਕਿਸੇ ਦਾ ਕੋਈ, ਇਹ ਜਾਂ ਬਾਹਰ ਅੰਦਰ ਨਹੀਂ ਜਾਂਦਾ ਕਿਤੇ, ਇਹ ਜਾਂ ਕੋਈ ਬਾਹਰ ਅੰਦਰ ਜਾਊ ਬੰਦਾ।
ਹੂੰ। ਨਾ ਜਿਵੇਂ ਪੜ੍ਹਦੇ ਤੇ ਆਪਾਂ ਹੁਣ ਸਾਡੀਆਂ ਵੀ ਤਾਂ ਸਹੇਲੀਆਂ ਹੈਗੀਆਂ ਨੇ ਕੰਟੈਕਟ
ਪੜਦੇ ਤੇ ਹਾਂ।
ਉਹਦੇ ਵਿਆਹ ਗਏ ਸਾਰੇ।
'ਚ।
ਇਹਦੇ ਨਾਲ ਇਹ ਹਾਂ, ਇਹ ਕਿਸੇ ਨਾਲ ਨੀ।
ਅੱਡਣੇ ਸੁਭਾਅ ਦੀ ਫਰਕ ਹੁੰਦਾ। ਇਹਦਾ ਜਾਂਦਾ ਨਹੀਂ ਕਿਸੇ ਨਾਲ, ਇਹ ਕਿਸੇ ਨਾਲ ਖੜਦਾ, ਖੜਨ ਬੈਠਣਾ ਹੁੰਦਾ ਦੋਸਤ ਵੀ ਕਿਸੇ ਨਾਲ ਬੋਲਾ ਚਾਲਾ ਹੈ।
ਜਿਵੇਂ ਮੱਘਰ ਦਾ ਸਾਰਾ ਪਿੰਡ ਆ।
ਮੱਘਰ ਤਾਂ ਅੱਧਾ ਪਿੰਡ ਮੱਘਰ,
ਮੱਘਰ ਤਾਂ ਕਹਿੰਦੇ।
ਮੱਘਰ ਦਾ ਖਰਚਾ ਕਰਨਾ ਪੈਂਦਾ, ਦੋਸਤ ਫੇਰ ਬਣਦੇ ਨੇ ਉਹਦਾ ਕਹਾਂ ਫੇਰ ਦੋਸਤ ਬਣਦੇ ਨੇ।
ਹੋਰ ਹੋਰ।
ਤੂੰ ਵਾਲਾ ਕੋਈ ਨਹੀਂ ਬਣਦਾ, ਬਿਨਾਂ ਖਰਚੇ ਤੋਂ ਬਣਦਾ ਦੋਸਤ ਆ ਹਨਾ।
ਹੋਰ। ਇਹ ਤਾਂ ਹੈਗਾ।
ਹਾਂ, ਚੱਲਦਾ ਹਾਂ।
ਦੋਸਤੀ ਵੀ ਜ਼ਰੂਰੀ ਆ। ਚਲੋ ਜੀ, ਇਹਦੇ ਨਾਲ ਹੀ ਆਪਾਂ ਬਲੌਗ ਦਾ ਕਰਦੇ ਹਾਂ ਐਂਡ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ਼੍ਰੀ ਅਕਾਲ ਜੀ। ਇਹ ਹੈਗੇ ਨੇ ਬਾਪੂ।
ਓਹੋ, ਗਰਮੀ ਬਹੁਤ ਐ ਤਾਂ ਹਨੇਰੀ ਲਿਆ ਗਿਆ ਗਰਮੀ ਨੇ, ਮੀਂਹ ਮੂੰਹ ਪਾ ਦੇ।
ਹੋਰ ਗਰਮੀ ਨੇ ਤਾਂ
ਬਾਹਰ ਹੜ੍ਹ ਆ ਰਹੇ ਨੇ, ਆਪਣੇ ਸੁੱਕੀ ਜਾਂਦੇ ਆ।
ਮੈਂ ਵੀ ਇੰਨਾ ਮੀਂਹ ਪਿਆ ਕੱਲ, ਡੈਡੀ ਕਹਿੰਦੇ ਜਿਹੜੀ ਟਿੱਬਿਆਂ ਵਾਲੀ ਜੀਰੀ ਲਾਈ ਤੀ ਸਾਰੀ ਡੋਬਤੀ, ਦੋ ਕਿੱਲੇ ਉੱਪਰ ਦੀ ਪਾਣੀ ਚੱਲ ਰਿਹਾ ਉੱਧਰ ਤਾਂ।
ਅੱਛਾ ਜੀ, ਲੈ ਦੇਖ ਲਾ। ਤੇਰਾ ਭਲਾ ਫੇਰ ਨਹੀਂ ਮੈਨੂੰ ਦਿੱਕਤ ਕਰ ਲਾ। ਇੱਧਰ ਗੁੱਜਰਾਂ ਖਰਾਣਾ ਕਿ ਨਹੀਂ, ਇੱਧਰ ਖਾਸਮ ਕੇ ਦੱਸ ਨੇ ਕੱਲਾ ਹੂੰ ਘਰਾਟਾਂ ਘਰੂਟਾਂ ਕਿ ਨਹੀਂ
ਅੱਛਾ ਜੀ। ਡੈਡੀ ਕਹਿੰਦੇ ਸਾਰਿਆਂ ਦੀਆਂ ਜੀਰੀਆਂ ਦੇ ਉੱਪਰ ਦੀ ਪਾਣੀ ਜਾ ਰਿਹਾ।
ਕਰ ਲਾ ਫੇਰ ਆ ਫਿਰ ਜਾ।
ਦੋ ਢਾਈ ਘੰਟੇ ਇੰਨਾ ਜ਼ਿਆਦਾ ਮੀਂਹ ਪਿਆ ਨਾ ਫੁੱਲ।
ਜਦੋਂ ਪਾਉਂਦਾ ਉਦੋਂ ਸ- ਦੱਬ ਕੇ ਪਾਉਂਦਾ, ਉਹ ਪਾਉਂਦਾ ਨਹੀਂ ਹੈਗਾ ਵੀ ਉਹੀ ਮੀਂਹ ਥੋੜ੍ਹੀ ਥੋੜ੍ਹੀ ਪਾ ਦੇ ਹੈ, ਉਹੀ ਤਾਂ ਗੱਲ ਆ।
ਹੋਰ ਹੋਰ ਫੇਰ ਵੀ ਇੰਨੀ ਗਰਮੈਸ਼ ਹੋ ਰਹੀ ਹੈ ਕਹਿੰਦੇ, ਗਰਮੈਸ਼ ਫੇਰ ਵੀ।
ਜ਼ਿਆਦਾ ਮੀਂਹ ਦਾ ਕੋਈ ਫਾਇਦਾ ਨਹੀਂ, ਇਹ ਤਾਂ ਬਸ ਸ਼- ਜੀਰੀ ਨੂੰ ਤਾਂ ਛਿੜਕਾ ਜਾਂਬਾ ਬਸ।
ਹਾਂ, ਫੇਰ ਰੱਬ ਜਿਆਦੀ।
ਭੂਰ ਜੀ ਭੂਰ ਜੀ ਲੱਗ ਜੇ ਇੱਕ ਪੰਜ ਚਾਰ ਦਿਨਾਂ ਦੀ ਝੜੀ ਜੀ ਲੱਗ ਜੇ ਦੇਖ ਜੀਰੀ ਫਿਰ।
ਜਿਵੇਂ ਆਪਣੇ ਪਰਸੋਂ ਦੇਖੋ, ਪਰਸੋਂ ਥੋੜਾ ਜਿਹਾ ਮੀਂਹ ਆ ਗਿਆ, ਪਹਿਲਾਂ ਇੱਕ ਦਿਨ ਆ ਗਿਆ, ਚੱਲ ਥੋੜਾ ਥੋੜਾ ਜਿਹਾ ਪਾਣੀ ਜਾਈ ਜਾਂਦਾ।
ਹਾਂ। ਹੂੰ। ਥੋੜਾ ਥੋੜਾ। ਹਾਂ, ਅੱਗੇ ਝੜੀਆਂ ਲੱਗਦੀਆਂ, ਝੜੀ ਲੱਗ ਜਾਂਦੀ ਹਫਤੇ ਹਫਤੇ ਝੜੀ ਲੱਗ ਜਾਂਦੀ ਅੱਗੇ।
ਐ ਉਹ ਹੋ ਜਾ। ਹੋਰ ਹੁਣ ਨੀ ਲੱਗਦੀ ਹਨਾ।
ਹੁਣ ਨਹੀਂ ਹੁੰਦਾ ਕਿਤੇ, ਮੀਂਹ ਨਹੀਂ ਪੈਂਦਾ ਹੈਗਾ ਹੁਣ।
ਮੱਥੇ ਟੇਕਦੇ ਕਹਿ ਦਿੰਦੇ ਤੇ ਪੂੜੇ ਪਕਾ ਦੋ, ਖੀਰ ਕਰ ਦੋ।
ਚੱਲੀ ਕਿੱਥੇ ਵੀ ਹਟ ਜੇ। ਹਾਂ, ਹੁਣ ਤਾਂ ਮੀਂਹ ਨਹੀਂ ਪੈਂਦਾ ਹੈਗਾ ਕਿਹੜੇ ਮੀਂਹ ਨੇ।
ਹੋਰ ਹੋਰ ਜਦੋਂ ਆਉਂਦਾ ਤਾਂ ਊਂ ਡੋਬ ਦਿੰਦਾ ਸਭ ਕੁਛ।
ਹਾਂ, ਫਿਰ ਲੋਕਾਂ ਦਾ ਉਹੀ ਤਾਂ ਗੱਲ ਆ।
ਇਹ ਤੇ।
ਹਾਂ।
ਬਹੁਤ ਸਵੇਰੇ ਕਰਕੇ ਅੱਜ।